Dear students, welcome. ਅੱਜ ਦੀ ਵੀਡੀਓ ਦੇ ਵਿੱਚ ਆਪਣਾ ਟੌਪਿਕ ਹੈ ਸੰਵਾਦ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਸੰਵਾਦ ਹੁੰਦਾ ਕੀ ਹੈ, ਉਹਨੂੰ ਕਿਵੇਂ ਲਿਖਿਆ ਜਾਂਦਾ ਹੈ ਤੇ ਕੁਝ ਜਿਹੜੀਆਂ ਨਾਲ ਉਦਾਹਰਨਾਂ ਨੇ ਉਹ ਵੀ ਤੁਹਾਨੂੰ ਦੇ ਕੇ ਸਮਝਾਵਾਂਗੇ ਤਾਂ ਜੋ ਤੁਸੀਂ ਵਧੀਆ ਤਰੀਕੇ ਨਾਲ ਆਪਣਾ ਜਿਹੜਾ ਕੁਐਸਚਨ ਆ ਉਹ ਅਟੈਂਪਟ ਕਰ ਸਕੋ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਸੰਵਾਦ ਕਿਸ ਨੂੰ ਕਹਿੰਦੇ ਨੇ ਜਾਂ ਸੰਵਾਦ ਲਿਖਣਾ ਕੀ ਹੁੰਦਾ ਹੈ ਤੇ ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੈ ਜਾਂ ਇੱਕ ਸੰਵਾਦ ਦੀਆਂ ਕਿਹੜੀਆਂ-ਕਿਹੜੀਆਂ ਵਿਸ਼ੇਸ਼ਤਾਵਾਂ ਹੁੰਦੀਆਂ ਨੇ। ਸੰਵਾਦ ਕੀ ਹੁੰਦਾ ਹੈ? ਦੋ ਜਾਂ ਦੋ ਤੋਂ ਵੱਧ ਲੋਕਾਂ ਦੇ ਵਿੱਚ ਹੋਣ ਵਾਲੀ ਜਿਹੜੀ ਵਾਰਤਾਲਾਪ ਹੁੰਦੀ ਹੈ, ਗੱਲਬਾਤ ਹੁੰਦੀ ਹੈ, ਉਹਨੂੰ ਅਸੀਂ ਕਹਿੰਦੇ ਹਾਂ ਸੰਵਾਦ। ਦੂਜੇ ਸ਼ਬਦਾਂ ਦੇ ਵਿੱਚ ਸੰਵਾਦ ਦਾ ਦੂਸਰਾ ਅਰਥ ਕੀ ਹੈ? ਬਾਤਚੀਤ, ਗੱਲਬਾਤ ਕਰਨਾ। ਇਹਦੇ ਵਿੱਚ ਦੋ ਜਾਂ ਦੋ ਤੋਂ ਜ਼ਿਆਦਾ ਜਿਹੜੇ ਵਿਅਕਤੀ ਨੇ ਉਹ ਭਾਗ ਲੈਂਦੇ ਨੇ, ਮੀਨਸ ਗੱਲਬਾਤ ਕਰਦੇ ਨੇ ਤੇ ਆਪਣੇ ਵਿਚਾਰਾਂ ਤੇ ਭਾਵਾਂ ਨੂੰ ਇੱਕ ਦੂਸਰੇ ਦੇ ਸਾਹਮਣੇ ਪ੍ਰਗਟ ਕਰਦੇ ਨੇ। ਤੇ ਜਦੋਂ ਆਪਣੇ ਵਿਚਾਰ ਤੇ ਭਾਵਾਂ ਨੂੰ ਦੂਸਰਿਆਂ ਦੇ ਸਾਹਮਣੇ ਪ੍ਰਗਟ ਕਰ ਰਹੇ ਹੁੰਦੇ ਨੇ ਤਾਂ ਉਹ ਸੰਵਾਦ ਦੀ ਵਰਤੋਂ ਕਰਦੇ ਨੇ, ਮੀਨਸ ਗੱਲਬਾਤ ਕਰਦੇ ਨੇ, ਵਾਰਤਾਲਾਪ ਕਰਦੇ ਨੇ। ਹੁਣ ਇਹਦੀ ਪਰਿਭਾਸ਼ਾ ਲਿਖਣ ਵੇਲੇ ਤੁਸੀਂ ਲਿਖ ਸਕਦੇ ਹੋ, ਜਦੋਂ ਦੋ ਜਾਂ ਦੋ ਤੋਂ ਅਧਿਕ, ਦੋ ਤੋਂ ਵੱਧ ਲੋਕਾਂ ਦੇ ਵਿੱਚ ਹੋਣ ਵਾਲੀ ਵਾਰਤਾਲਾਪ ਜਾਂ ਜਿਹੜੀ ਗੱਲਬਾਤ ਹੈ ਉਹਨੂੰ ਲਿਖਿਆ ਜਾਂਦਾ, ਮੀਨਸ ਡਾਇਲੋਗ ਲਿਖੇ ਜਾਂਦੇ ਨੇ, ਤਾਂ ਉਹਨੂੰ ਕੀ ਕਿਹਾ ਜਾਂਦਾ? ਸੰਵਾਦ ਲੇਖਣ। ਸੰਵਾਦ ਲੇਖਣ ਹੈ ਜਿਹੜਾ ਉਹ ਕਾਲਪਨਿਕ ਵੀ ਹੋ ਸਕਦਾ ਹੈ ਤੇ ਕਿਸੇ ਜਿਹੜੀ ਕੋਈ ਵੀ ਵਾਰਤਾ ਹੈ, ਜਿਹੜੀ ਗੱਲਬਾਤ ਹੈ, ਉਹਦਾ ਜਿਉਂ ਤਿਉਂ ਜਿਵੇਂ ਉਹ ਬੋਲੀ ਗਈ ਹੈ ਉਵੇਂ ਉਹਨੂੰ ਲਿਖ ਕੇ ਵੀ ਹੋ ਸਕਦਾ। ਭਾਸ਼ਾ ਬੋਲਣ ਵਾਲੇ ਦੇ ਅਨੁਸਾਰ ਜਿਹੜੀ ਥੋੜ੍ਹੀ ਥੋੜ੍ਹੀ ਉਹ ਭਿੰਨ ਹੁੰਦੀ ਹੈ, ਵੱਖ-ਵੱਖ ਹੁੰਦੀ ਹੈ, ਕਿਉਂਕਿ ਜਿਹੜੀ ਭਾਸ਼ਾ ਹੈ ਉਹ ਇੱਕ ਏਰੀਏ ਤੋਂ ਦੂਸਰੇ ਏਰੀਏ ਦੇ ਵਿੱਚ ਇੱਕੋ ਜਿਹੀ ਨਹੀਂ ਬੋਲੀ ਜਾਂਦੀ, ਫਰਕ ਪੈਂਦਾ ਹੈ। ਉਦਾਹਰਨ ਦੇ ਤੌਰ 'ਤੇ ਅਸੀਂ ਕਹਿ ਸਕਦੇ ਹਾਂ ਕਿ ਇੱਕ ਜਿਹੜਾ ਅਧਿਆਪਕ ਹੈ ਉਹਦੀ ਜਿਹੜੀ ਭਾਸ਼ਾ ਹੈ ਆਪਣੇ ਵਿਦਿਆਰਥੀਆਂ ਦੇ ਮੁਕਾਬਲੇ ਜ਼ਿਆਦਾ ਸੰਤੁਲਿਤ ਹੁੰਦੀ ਹੈ ਅਤੇ ਅਰਥਪੂਰਨ ਹੁੰਦੀ ਹੈ। ਇੱਕ ਜਿਹੜਾ ਪੁਲਿਸ ਅਧਿਕਾਰੀ ਹੈ ਉਹਦੀ ਭਾਸ਼ਾ ਅਤੇ ਇੱਕ ਜਿਹੜੀ ਅਪਰਾਧੀ ਦੀ ਭਾਸ਼ਾ ਹੈ ਉਹਦੇ ਵਿੱਚ ਕਾਫੀ ਅੰਤਰ ਹੁੰਦਾ ਹੈ। ਇਸ ਤਰ੍ਹਾਂ ਦੋ ਮਿੱਤਰ ਜਾਂ ਕੋਈ ਔਰਤਾਂ ਦੀ ਜਿਹੜੀ ਭਾਸ਼ਾ ਹੈ ਉਹ ਵੀ ਵੱਖ-ਵੱਖ ਤਰ੍ਹਾਂ ਦੀ ਹੋਏਗੀ। ਹੁਣ ਜੇਕਰ ਦੋ ਦੋਸਤ ਗੱਲ ਕਰ ਰਹੇ ਨੇ ਤਾਂ ਉਹਨਾਂ ਦੀ ਭਾਸ਼ਾ ਅਲੱਗ ਤਰ੍ਹਾਂ ਦੀ ਹੋਏਗੀ, ਜੇਕਰ ਦੋ ਔਰਤਾਂ ਗੱਲ ਕਰ ਰਹੀਆਂ ਨੇ ਤਾਂ ਉਹਨਾਂ ਦੀ ਭਾਸ਼ਾ ਅਲੱਗ ਹੋਏਗੀ। ਦੋ ਵਿਅਕਤੀ ਜੇ ਇੱਕ ਦੂਸਰੇ ਦੇ ਦੁਸ਼ਮਣ ਨੇ ਉਹ ਤਾਂ ਉਹਨਾਂ ਦੀ ਭਾਸ਼ਾ ਵੀ ਅਲੱਗ-ਅਲੱਗ ਹੋਏਗੀ, ਕਿਉਂਕਿ ਉਹ ਅਲੱਗ ਤਰੀਕੇ ਦੀ ਗੱਲਬਾਤ ਕਰਨਗੇ ਇੱਕ ਦੂਸਰੇ ਬਾਰੇ। ਕਹਿਣ ਦਾ ਭਾਵ ਇਹ ਹੈ ਕਿ ਜਿਹੜਾ ਸੰਵਾਦ ਜਦੋਂ ਲਿਖਣਾ ਹੁੰਦਾ ਤਾਂ ਉਹ ਲਿਖਣ ਸਮੇਂ ਜਿਹੜੇ ਸਾਡੇ ਪਾਤਰ ਨੇ ਉਹਨਾਂ ਦਾ ਲਿੰਗ, ਉਮਰ, ਉਹਨਾਂ ਦਾ ਕੰਮ ਕੀ ਹੈ ਅਤੇ ਸਥਿਤੀ, ਉਹਨੂੰ ਧਿਆਨ ਦੇ ਵਿੱਚ ਰੱਖਣਾ ਜ਼ਰੂਰੀ ਹੈ।
ਸੰਵਾਦ ਲਿਖਣ ਵੇਲੇ ਕੁਝ ਹੋਰ ਵੀ ਜਿਹੜੀਆਂ ਗੱਲਾਂ ਨੇ ਜਿਨ੍ਹਾਂ 'ਤੇ ਧਿਆਨ ਦੇਣਾ ਜ਼ਰੂਰੀ ਹੈ, ਜਿਵੇਂ ਕਿ ਜਿਹੜੀ ਵਾਕ ਰਚਨਾ ਹੁੰਦੀ ਹੈ ਉਹ ਸੰਜੀਵ ਹੋਣੀ ਚਾਹੀਦੀ ਹੈ। ਸੰਜੀਵ ਮਤਲਬ ਲੱਗੇ ਵੀ ਹਾਂ ਇਹਦੇ ਵਿੱਚ ਕੋਈ ਗੱਲਬਾਤ ਹੈਗੀ ਹੈ, ਜਾਨ ਹੈਗੀ ਹੈ। ਭਾਸ਼ਾ ਸਰਲ ਹੋਣੀ ਸਰਲ ਹੋਣੀ ਚਾਹੀਦੀ ਹੈ, ਸੌਖੀ ਹੋਣੀ ਚਾਹੀਦੀ ਹੈ ਅਤੇ ਉਹਦੇ ਵਿੱਚ ਜਿਹੜੇ ਔਖੇ ਸ਼ਬਦ ਨੇ ਉਹਨਾਂ ਦੀ ਵਰਤੋਂ ਘੱਟ ਤੋਂ ਘੱਟ ਹੋਣੀ ਚਾਹੀਦੀ ਹੈ। ਅਤੇ ਜਿਹੜੇ ਸੰਵਾਦ ਦੇ ਵਾਕ ਨੇ ਉਹ ਬਹੁਤੇ ਵੱਡੇ ਨਹੀਂ ਹੋਣੇ ਚਾਹੀਦੇ, ਸੰਖੇਪ ਅਤੇ ਪ੍ਰਭਾਵਸ਼ਾਲੀ ਹੋਣੇ ਚਾਹੀਦੇ ਨੇ। ਜਿਹੜੀ ਮੁਹਾਵਰੇਦਾਰ ਭਾਸ਼ਾ ਉਹ ਵੀ ਵਰਤੀ ਜਾ ਸਕਦੀ ਹੈ ਕਿਉਂਕਿ ਇਹ ਰੌਚਕ ਹੁੰਦੀ ਹੈ ਕਾਫੀ। ਫਿਰ ਇੱਕ ਜਿਹੜੀ ਵਧੀਆ ਸੰਵਾਦ ਰਚਨਾ ਹੈ ਉਹਦੇ ਲਈ ਕਿਹੜੀਆਂ ਕਿਹੜੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਜ਼ਰੂਰੀ ਹੈ। ਪਹਿਲੀ ਗੱਲ ਹੈ ਕਿ ਜਿਹੜੇ ਸੰਵਾਦ ਨੇ ਉਹ ਛੋਟੇ, ਸਹਿਜ ਅਤੇ ਜਿਹੜੇ ਸੁਭਾਵਿਕ ਰੂਪ ਤੋਂ ਲੱਗਣ ਵੀ ਅਸਲ ਨੇ ਉਹ ਹੋਣੇ ਚਾਹੀਦੇ ਨੇ ਅਤੇ ਸੰਵਾਦ ਦੇ ਵਿੱਚ ਰੌਚਕਤਾ ਅਤੇ ਸਰਲਤਾ ਹੋਣੀ ਜ਼ਰੂਰੀ ਹੈ। ਤੀਸਰਾ ਹੈ, ਇਹਦੀ ਜਿਹੜੀ ਭਾਸ਼ਾ ਸਰਲ, ਸੁਭਾਵਿਕ, ਮੀਨਸ ਸੁਭਾਵਿਕ ਜਿਹਨੂੰ ਅਸੀਂ ਕਹਿੰਦੇ ਵੀ ਨੈਚੁਰਲ, ਅਤੇ ਸਾਡੇ ਬੋਲਚਾਲ ਦੇ ਨੇੜੇ ਹੋਣੀ ਚਾਹੀਦੀ ਹੈ ਅਤੇ ਉਹਦੇ 'ਚ ਬਹੁਤ ਜ਼ਿਆਦਾ ਜਿਹੜੇ ਔਖੇ ਸ਼ਬਦ ਨੇ ਜਾਂ ਉਹ ਸ਼ਬਦ ਜਿਹੜੇ ਅਪ੍ਰਚਲਿਤ ਹੋਣ, ਮੀਨਜ਼ ਜਿਨ੍ਹਾਂ ਦਾ ਪ੍ਰਯੋਗ ਬਹੁਤ ਘੱਟ ਹੁੰਦਾ ਹੋਵੇ, ਇਸ ਤਰ੍ਹਾਂ ਦੇ ਸ਼ਬਦ ਨਹੀਂ ਵਰਤੇ ਜਾਣੇ ਚਾਹੀਦੇ। ਫਿਰ ਜਿਹੜਾ ਸੰਵਾਦ ਹੈ ਉਹ ਪਾਤਰਾਂ ਦੀ ਸਮਾਜਿਕ ਸਥਿਤੀ ਦੇ ਅਨੁਸਾਰ ਹੋਣਾ ਚਾਹੀਦਾ। ਹੁਣ ਜਿਵੇਂ ਅਸੀਂ ਪਾਤਰ ਕਿਹੋ ਜਿਹਾ ਦਿਖਾਉਣਾ, ਜੇਕਰ ਕੋਈ ਵਿਅਕਤੀ ਅਨਪੜ੍ਹ ਦਿਖਾਉਣਾ ਤਾਂ ਉਹਦੇ ਅਕੋਰਡਿੰਗ ਉਹਦੀ ਭਾਸ਼ਾ ਹੋਣੀ ਚਾਹੀਦੀ ਹੈ, ਸੰਵਾਦ ਉਹਦੇ ਅਕੋਰਡਿੰਗ ਹੋਣੇ ਚਾਹੀਦੇ ਨੇ। ਅਤੇ ਜੇ ਗ੍ਰਾਮੀਣ ਨੇ, ਪਿੰਡਾਂ ਵਾਲੇ ਨੇ ਜਾਂ ਸ਼ਹਿਰਾਂ ਵਾਲੇ ਨੇ, ਪੜ੍ਹੇ ਲਿਖੇ ਨੇ ਜਾਂ ਕਿਸੇ ਪ੍ਰੋਫੈਸ਼ਨ ਦੇ ਵਿੱਚ ਨੇ, ਉਹਨਾਂ ਦੇ ਅਨੁਸਾਰ ਜਿਹੜੀ ਸੰਵਾਦ ਨੇ ਉਹਨਾਂ ਦੇ ਵਿੱਚ ਫਰਕ ਰੱਖਣਾ ਚਾਹੀਦਾ। ਪੰਜਵਾਂ ਹੈਗਾ, ਸੰਵਾਦ ਜਿਹੜੇ ਵੀ ਵਿਸ਼ੇ ਜਾਂ ਸਥਿਤੀ ਨੂੰ ਧਿਆਨ ਦੇ ਵਿੱਚ ਰੱਖ ਕੇ ਲਿਖੇ ਜਾਂਦੇ ਨੇ ਤਾਂ ਉਹ ਉਸ ਵਿਸ਼ੇ ਨੂੰ ਸਪਸ਼ਟ ਕਰਨ ਵਾਲੇ ਹੋਣੇ ਚਾਹੀਦੇ ਨੇ। ਭਾਵ ਜਦੋਂ ਕੋਈ ਉਸ ਸੰਵਾਦ ਨੂੰ ਪੜ੍ਹੇ, ਕੋਈ ਵੀ ਵਿਅਕਤੀ, ਤਾਂ ਉਹਨੂੰ ਇਸ ਗੱਲ ਦਾ ਪਤਾ ਲੱਗ ਜਾਣਾ ਚਾਹੀਦਾ ਕਿ ਇਹ ਜਿਹੜਾ ਸੰਵਾਦ ਲਿਖਿਆ ਗਿਆ ਇਹਦਾ ਵਿਸ਼ਾ ਕੀ ਹੈ, ਕਿਉਂਕਿ ਜੇਕਰ ਉਹਦਾ ਕੋਈ ਵਿਸ਼ਾ ਸਾਨੂੰ ਕਲੀਅਰ ਹੋਊਗਾ ਤਾਂ ਹੀ ਸਾਨੂੰ ਪਤਾ ਲੱਗੇਗਾ ਕਿ ਕੀ ਕਹਿਣਾ ਚਾਹੁੰਦਾ। ਅਤੇ ਪ੍ਰਸੰਗ ਦੇ ਅਨੁਸਾਰ ਜਿਹੜੇ ਸੰਵਾਦ ਨੇ ਉਹਨਾਂ ਦੇ ਵਿੱਚ ਜਿਹੜਾ ਹਾਸੀ ਮਜ਼ਾਕ ਦਾ ਥੋੜ੍ਹਾ ਬਹੁਤ ਉਹ ਵੀ ਹੋਣਾ ਚਾਹੀਦਾ। ਇਕੱਲਾ ਇਹ ਨਹੀਂ ਹੈ ਕਿ ਅਸੀਂ ਬਹੁਤ ਜਿਹੜੇ ਗੰਭੀਰ ਸੰਵਾਦ ਨੇ ਉਹ ਇਕੱਲੇ ਲਿਖ ਦਈਏ, ਉਹਨਾਂ ਦੇ ਵਿੱਚ ਹਾਸੀ ਮਜ਼ਾਕ ਵੀ ਹੋਣਾ ਚਾਹੀਦਾ। ਫਿਰ ਸਥਾਨ ਦੇ ਅਨੁਸਾਰ, ਮੀਨਸ ਜਿਸ ਤਰ੍ਹਾਂ ਦੀ ਉੱਥੇ ਗੱਲਬਾਤ ਹੈ ਉਹਦੇ ਨਾਲ ਮੁਹਾਵਰੇ ਅਤੇ ਜਿਹੜੀਆਂ ਅਖਾਣਾਂ ਨੇ ਉਹਨਾਂ ਦੀ ਵਰਤੋਂ ਵੀ ਕਰਨੀ ਚਾਹੀਦੀ ਹੈ ਅਤੇ ਇਹਦੇ ਨਾਲ ਜਿਹੜੇ ਸੰਵਾਦ ਨੇ ਉਹਨਾਂ ਦੇ ਵਿੱਚ ਸੰਜੀਵਤਾ ਆ ਜਾਂਦੀ ਹੈ ਅਤੇ ਜਿਹੜੇ ਸੰਵਾਦ ਹੈ ਉਹ ਪ੍ਰਭਾਵਸ਼ਾਲੀ ਲੱਗਣ ਲੱਗ ਜਾਂਦਾ। ਅੱਠਵਾਂ ਹੈ ਵੀ ਸੰਵਾਦ ਬੋਲਣ ਵਾਲੇ ਦਾ ਨਾਮ ਸੰਵਾਦ ਦੇ ਅੱਗੇ ਲਿਖਿਆ ਹੋਣਾ ਚਾਹੀਦਾ। ਹੁਣ ਜਿਵੇਂ ਕਿ ਤੁਸੀਂ ਇਕਾਂਗੀ ਸਭ ਨੇ ਪੜ੍ਹੀ ਹੈ, ਤਾਂ ਜਿਹੜੇ ਜਿਹੜੇ ਵਿਅਕਤੀ ਦਾ ਜਿਹੜਾ ਕਰੈਕਟਰ ਹੁੰਦਾ ਉਹਦਾ ਨਾਂ ਅੱਗੇ ਲਿਖਿਆ ਹੁੰਦਾ ਅਤੇ ਜਿਹੜਾ ਉਹਦਾ ਸੰਵਾਦ ਹੁੰਦਾ, ਮੀਨਜ਼ ਜਿਹੜੀ ਉਹਦੀ ਡਾਇਲੋਗ ਹੁੰਦੀ ਹੈ, ਵਾਰਤਾਲਾਪ ਹੁੰਦੀ ਹੈ, ਉਹ ਸਾਹਮਣੇ ਲਿਖੀ ਜਾਂਦੀ ਹੈ।
ਨੌਵਾਂ ਹੈ, ਜੇ ਜਿਹੜੇ ਸੰਵਾਦ ਨੇ ਉਹਨਾਂ ਦੇ ਵਿੱਚ ਕੋਈ ਚਿੱਤਰ ਬਦਲਦਾ, ਕੋਈ ਜਿਹੜਾ ਦ੍ਰਿਸ਼ ਹੈ ਉਹ ਬਦਲਦਾ, ਜਾਂ ਕਿਸੇ ਨਵੇਂ ਵਿਅਕਤੀ ਦੀ ਜਿਹੜੀ ਐਂਟਰੀ ਉਹਦੇ ਵਿੱਚ ਹੁੰਦੀ ਹੈ, ਨਵੇਂ ਵਿਅਕਤੀ ਨੂੰ ਕੋਈ ਹੋਰ ਰੋਲ ਦਿੱਤਾ ਜਾਂਦਾ, ਨਵਾਂ ਰੋਲ ਸ਼ੁਰੂ ਹੁੰਦਾ, ਤਾਂ ਉਹਦਾ ਜਿਹੜਾ ਵਰਣਨ ਹੈ ਉਹ ਬਰੈਕਟਾਂ ਦੇ ਵਿੱਚ ਲਿਖਣਾ ਚਾਹੀਦਾ। ਜਿਵੇਂ ਕਿ ਦੋ ਪੁਲਿਸ ਵਾਲੇ ਅੰਦਰ ਆਉਂਦੇ ਹੋਏ, ਤਾਂ ਅਸੀਂ ਇਸ ਚੀਜ਼ ਨੂੰ ਬਰੈਕਟ ਦੇ ਵਿੱਚ ਲਿਖਾਂਗੇ। ਅਗਲਾ ਗਿਆਰ੍ਹਵਾਂ ਹੈ, ਜੇ ਸੰਵਾਦ ਬਹੁਤ ਲੰਬੇ ਚੱਲਦੇ ਨੇ, ਮੀਨਜ਼ ਜਿਹੜੇ ਕੋਈ ਵਾਰਤਾਲਾਪ ਹੈ, ਗੱਲਬਾਤ ਹੈ, ਡਾਇਲੋਗ ਨੇ, ਉਹ ਬਹੁਤ ਲੰਬੇ ਚੱਲਦੇ ਨੇ, ਤਾਂ ਜਾਂ ਉਹਦੇ ਵਿੱਚ ਕੋਈ ਜਗ੍ਹਾ ਬਦਲਦੀ ਹੈ, ਤਾਂ ਉੱਥੇ ਦ੍ਰਿਸ਼ ਇੱਕ ਅਤੇ ਦ੍ਰਿਸ਼ ਦੋ ਇਸ ਤਰੀਕੇ ਨਾਲ ਉਹਨਾਂ ਨੂੰ ਵੰਡ ਦੇਣਾ ਚਾਹੀਦਾ। ਫਿਰ ਸੰਵਾਦ ਲਿਖਣ ਦੇ ਅੰਤ ਦੇ ਵਿੱਚ ਜਿਹੜੀ ਵਾਰਤਾ ਹੈ ਉਹ ਪੂਰੀ ਹੋ ਜਾਣੀ ਚਾਹੀਦੀ ਹੈ। ਇਹ ਨਹੀਂ ਹੈ ਕਿ ਜਿਹੜੀ ਵਾਰਤਾ ਹੈ ਉਹ ਅਧੂਰੀ ਰਹਿ ਗਈ ਜਾਂ ਜਿਹੜੀ ਗੱਲਬਾਤ ਹੈ ਉਹ ਵਿੱਚੋਂ ਰਹਿ ਨਾ ਜਾਵੇ। ਹੁਣ ਇੱਕ ਜਿਹੜਾ ਵਧੀਆ ਸੰਵਾਦ ਹੁੰਦਾ, ਉਹਦੀਆਂ ਕਿਹੜੀਆਂ-ਕਿਹੜੀਆਂ ਵਿਸ਼ੇਸ਼ਤਾਵਾਂ ਹੁੰਦੀਆਂ ਨੇ? ਪਹਿਲਾ ਹੈ, ਜਿਹੜਾ ਸੰਵਾਦ ਹੈ ਉਹਦੇ 'ਚ ਪ੍ਰਵਾਹ ਹੋਣਾ ਜ਼ਰੂਰੀ ਹੈ। ਪ੍ਰਵਾਹ ਦਾ ਮਤਲਬ ਫਲੂਐਂਸੀ ਹੋਣੀ ਜ਼ਰੂਰੀ ਹੈ। ਜਿਹੜਾ ਉਹਦੇ ਵਿੱਚ ਕੋਈ ਵੀ ਘਟਨਾਕ੍ਰਮ ਵਰਣਨ ਕੀਤਾ ਜਾ ਰਿਹਾ, ਕੋਈ ਗੱਲਬਾਤ ਕੀਤੀ ਜਾ ਰਹੀ ਹੈ, ਤਾਂ ਇਹ ਨਾ ਲੱਗੇ ਕਿ ਕਿਤੇ ਗੱਲ ਛੱਡਤੀ ਸੀ ਅਤੇ ਕਿਤੇ ਉਹ ਹੋਰ ਜਗ੍ਹਾ ਲਿਖੀ ਗਈ ਹੈ। ਸਹੀ ਕ੍ਰਮ ਦੇ ਅਨੁਸਾਰ ਲਿਖਣਾ ਅਤੇ ਤਰਕ ਸੰਗਤ ਜਿਹੜੇ ਵਿਚਾਰ ਨੇ ਉਹ ਹੋਣੇ ਚਾਹੀਦੇ ਨੇ। ਦੂਸਰੀ ਵਿਸ਼ੇਸ਼ਤਾ, ਜਿਹੜਾ ਸੰਵਾਦ ਹੈ ਉਹ ਦੇਸ਼, ਕਾਲ, ਵਿਅਕਤੀ ਅਤੇ ਜਿਹੜਾ ਵਿਸ਼ਾ ਉਹਦੇ ਅਨੁਸਾਰ ਲਿਖੇ ਹੋਣੇ ਚਾਹੀਦੇ ਨੇ। ਅਤੇ ਤੀਜਾ ਹੈਗਾ, ਸੰਵਾਦ ਬਿਲਕੁਲ ਸਰਲ ਭਾਸ਼ਾ ਦੇ ਵਿੱਚ ਲਿਖਿਆ ਹੋਣਾ ਚਾਹੀਦਾ। ਚੌਥੀ ਵਿਸ਼ੇਸ਼ਤਾ ਹੈ, ਸੰਵਾਦ ਜਿਹੜਾ ਉਹਦੇ ਵਿੱਚ ਜੀਵਨ ਦੀ ਜਿੰਨੀ ਜ਼ਿਆਦਾ ਸੁਭਾਵਿਕਤਾ ਹੋਏਗੀ, ਉਨਾ ਹੀ ਜ਼ਿਆਦਾ ਉਹ ਅਧਿਕ ਵੱਧ ਸੰਜੀਵ ਲੱਗੂਗਾ, ਰੌਚਕ ਹੋਊਗਾ ਅਤੇ ਮਨੋਰੰਜਕ ਹੋਏਗਾ। ਪੰਜਵੀਂ ਵਿਸ਼ੇਸ਼ਤਾ ਹੈ ਕਿ ਸੰਵਾਦ ਦਾ ਜਿਹੜਾ ਆਰੰਭ ਹੈ, ਜਦੋਂ ਅਸੀਂ ਉਹਦੀ ਸ਼ੁਰੂਆਤ ਕਰਨੀ ਅਤੇ ਜਦੋਂ ਉਹਦਾ ਅੰਤ ਕਰਨਾ, ਉਹ ਵੀ ਰੌਚਕ ਹੋਣਾ ਚਾਹੀਦਾ। ਹੁਣ ਇਹਨਾਂ ਸਾਰੀਆਂ ਵਿਸ਼ੇਸ਼ਤਾ ਨੂੰ ਧਿਆਨ ਦੇ ਵਿੱਚ ਰੱਖ ਕੇ ਅਸੀਂ ਵਿਦਿਆਰਥੀਆਂ ਨੂੰ ਜਿਹੜਾ ਸੰਵਾਦ ਹੈ ਉਹ ਲਿਖਣਾ ਦੱਸਾਂਗੇ ਅਤੇ ਉਹਨਾਂ ਨੂੰ ਦੱਸਾਂਗੇ ਕਿ ਹੁਣ ਤੁਸੀਂ ਨੇ ਅਭਿਆਸ ਕਰਨਾ। ਤੁਹਾਨੂੰ ਇਹਦੀਆਂ ਵਿਸ਼ੇਸ਼ਤਾਵਾਂ ਵੀ ਦੱਸਤੀਆਂ, ਵਿਸ਼ੇਸ਼ਤਾਵਾਂ ਦੇ ਨਾਲ ਨਾਲ ਕਿਹੋ ਜਿਹਾ ਹੋਣਾ ਚਾਹੀਦਾ, ਮੀਨਜ਼ ਕਿਹੜੀਆਂ ਗੱਲਾਂ ਨੂੰ ਤੁਸੀਂ ਨੇ ਧਿਆਨ ਦੇ ਵਿੱਚ ਰੱਖਣਾ ਜਦੋਂ ਤੁਸੀਂ ਨੇ ਸੰਵਾਦ ਲਿਖਣਾ। ਅਤੇ ਨਾਲ ਹੀ ਇਹਦੇ ਵਿੱਚ ਜਿਹੜੇ ਕੋਈ ਵੀ ਅਰਥ ਹੁੰਦੇ ਨੇ, ਉਹਨਾਂ ਨੂੰ ਸਮਝਣ ਦੀ ਜਿਹੜੀ ਸ਼ਕਤੀ ਹੈ ਉਹ ਬੱਚਿਆਂ ਦੇ ਵਿੱਚ ਅਸੀਂ ਨੇ ਡਿਵੈਲਪ ਕਰਨੀ ਹੈ, ਵਿਕਸਿਤ ਕਰਨੀ ਹੈ, ਮੀਨਜ਼ ਬੱਚਿਆਂ ਨੂੰ ਮੌਕਾ ਦੇਣਾ। ਅਤੇ ਨਾਲ ਨਾਲ ਉਹਨਾਂ ਦੀ ਜਿਹੜੀ ਬੋਲਚਾਲ ਦੀ ਭਾਸ਼ਾ ਹੁੰਦੀ ਹੈ ਉਹ ਲਿਖਣ ਦੀ ਪ੍ਰਵਿਰਤੀ ਵੀ ਪੈਦਾ ਹੋ ਜਾਂਦੀ ਹੈ। ਹੁਣ ਤੁਹਾਨੂੰ ਮੈਂ ਕੁਛ ਜਿਹੜੀਆਂ ਉਦਾਹਰਨਾਂ ਨੇ ਉਹ ਦੇ ਰਹੀ ਹਾਂ। ਹੁਣ ਜਿਵੇਂ ਇੱਕ ਰੋਗੀ ਹੈ, ਪੇਸ਼ੈਂਟ ਹੈ, ਮਰੀਜ਼ ਹੈ ਅਤੇ ਇੱਕ ਡਾਕਟਰ ਹੈ, ਉਹਨਾਂ ਦੇ ਵਿੱਚ ਜਿਹੜੀ ਗੱਲਬਾਤ ਹੈ ਜਾਂ ਜਿਹੜਾ ਸੰਵਾਦ ਉਹ ਕਿਵੇਂ ਦਾ ਹੋਏਗਾ। ਰੋਗੀ ਹਸਪਤਾਲ ਦੇ ਵਿੱਚ ਡਾਕਟਰ ਦੇ ਕਮਰੇ ਦੇ ਵਿੱਚ ਜਾਂਦੇ ਹੋਏ ਕੀ ਕਹਿੰਦਾ ਕਿ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ। ਫਿਰ ਡਾਕਟਰ ਕੀ ਕਹੇਗਾ? ਸਤਿ ਸ਼੍ਰੀ ਅਕਾਲ, ਆਓ ਜੀ ਬੈਠੋ, ਕੀ ਹਾਲ ਨੇ? ਤਾਂ ਰੋਗੀ ਕੀ ਕਹਿੰਦਾ, ਜਿਹੜਾ ਮਰੀਜ਼ ਹੁੰਦਾ, ਪਹਿਲਾਂ ਨਾਲੋਂ ਮੈਂ ਠੀਕ ਹਾਂ, ਬੁਖਾਰ ਵੀ ਉਤਰ ਗਿਆ, ਪਰ ਜਿਹੜੀ ਖਾਂਸੀ ਹੈ ਉਹ ਰਹਿ ਗਈ। ਡਾਕਟਰ ਕਹਿੰਦਾ, ਘਬਰਾਓ ਨਾ, ਖਾਂਸੀ ਨੇ ਵੀ ਦੂਰ ਹੋ ਜਾਣਾ, ਅੱਜ ਦੂਸਰੀ ਦਵਾਈ ਦਿੰਦੇ ਹਾਂ ਅਤੇ ਤੁਸੀਂ ਉਹਦੇ ਨਾਲ ਛੇਤੀ ਠੀਕ ਹੋ ਜਾਓਗੇ। ਫਿਰ ਮਰੀਜ਼ ਕਹਿੰਦਾ, ਤੁਸੀਂ ਠੀਕ ਕਹਿੰਦੇ ਹੋ ਵੀ ਦਵਾਈ ਮੈਨੂੰ ਬਦਲ ਕੇ ਦੇ ਦਿਓ ਅਤੇ ਜਿਹੜਾ ਮੇਰਾ ਸਰੀਰ ਹੈ ਉਹ ਵੀ ਦੁਬਲਾ ਹੋ ਗਿਆ, ਕਮਜ਼ੋਰ ਹੋ ਗਿਆ, ਪਤਲਾ ਹੋ ਗਿਆ ਅਤੇ ਮੇਰੇ ਤੋਂ ਚੰਗੀ ਤਰ੍ਹਾਂ ਚੱਲਿਆ ਵੀ ਨਹੀਂ ਜਾਂਦਾ, ਤੁਰਿਆ ਵੀ ਨਹੀਂ ਜਾਂਦਾ ਅਤੇ ਮੈਂ ਬਿਸਤਰ 'ਤੇ ਪਿਆ ਪਿਆ ਤੰਗ ਆ ਗਿਆ। ਡਾਕਟਰ ਕਹਿੰਦਾ, ਚਿੰਤਾ ਦੀ ਕੋਈ ਗੱਲ ਨਹੀਂ, ਸੁੱਖ ਦੁੱਖ ਤਾਂ ਜ਼ਿੰਦਗੀ ਦਾ ਹਿੱਸਾ ਨੇ, ਆਉਂਦੇ ਰਹਿੰਦੇ ਨੇ, ਤੁਸੀਂ ਕੁਛ ਦਿਨ ਆਰਾਮ ਕਰੋ ਅਤੇ ਦਵਾਈ ਲਓ, ਠੀਕ ਹੋ ਜਾਓਗੇ। ਫਿਰ ਪੇਸ਼ੈਂਟ ਜਿਹੜਾ ਮਰੀਜ਼ ਹੈ ਫਿਰ ਆਪਦੀ ਗੱਲ ਕਰਦਾ ਵੀ ਖਾਣ ਵਾਸਤੇ ਵੀ ਦੱਸੋ ਮੈਨੂੰ ਕੁਛ, ਕਿਉਂਕਿ ਜਿਹੜੀ ਭੁੱਖ ਆ ਉਹ ਮੈਨੂੰ ਬਹੁਤ ਘੱਟ ਲੱਗਦੀ ਹੈ, ਕੀ ਕੁਛ ਮੈਨੂੰ ਖਾਣਾ ਚਾਹੀਦਾ? ਡਾਕਟਰ ਕਹਿੰਦਾ, ਖੂਬ ਫਲ ਵਗੈਰਾ ਖਾਓ, ਪਰ ਜਿਹੜੇ ਖੱਟੇ ਫਲ ਨੇ ਉਹ ਨਹੀਂ ਖਾਣੇ, ਕਿਉਂਕਿ ਇਹਨਾਂ ਦੇ ਨਾਲ ਜਿਹੜੀ ਖੰਘ ਹੈ, ਤੁਹਾਨੂੰ ਖਾਂਸੀ ਹੈ, ਉਹ ਹੋਰ ਵੱਧ ਜਾਣੀ ਹੈ। ਦੁੱਧ, ਖਿਚੜੀ, ਮੂੰਗ ਦੀ ਦਾਲ ਇਹ ਤੁਸੀਂ ਖਾ ਸਕਦੇ ਹੋ। ਪੇਸ਼ੈਂਟ ਕਹਿੰਦਾ, ਜੀ ਬਹੁਤ ਅੱਛਾ, ਠੀਕ ਹੈ ਜੀ। ਅੱਜ ਕੱਲ੍ਹ ਗਰਮੀ ਦਾ ਮੌਸਮ ਹੈ, ਪਿਆਸ ਵੀ ਬਹੁਤ ਲੱਗਦੀ ਹੈ, ਕੀ ਸ਼ਰਬਤ ਵਗੈਰਾ ਮੈਂ ਪੀ ਸਕਦਾ? ਡਾਕਟਰ ਕਹਿੰਦਾ ਵੀ ਸ਼ਰਬਤ ਦੀ ਥਾਂ 'ਤੇ ਜੇ ਤੁਸੀਂ ਦੁੱਧ ਪੀਓ ਤਾਂ ਉਹ ਠੀਕ ਰਹੇਗਾ ਅਤੇ ਪਾਣੀ ਤੁਹਾਨੂੰ ਵੱਧ ਤੋਂ ਵੱਧ ਪੀਣਾ ਚਾਹੀਦਾ ਕਿਉਂਕਿ ਗਰਮੀ ਹੈ। ਅਤੇ ਫਿਰ ਮਰੀਜ਼ ਕਹਿੰਦਾ, ਅੱਛਾ ਜੀ, ਧੰਨਵਾਦ, ਵੀ ਜੇ ਲੋੜ ਪਈ ਮੈਂ ਫਿਰ ਆਊਂਗਾ, ਸਤਿ ਸ਼੍ਰੀ ਅਕਾਲ। ਫਿਰ ਡਾਕਟਰ ਵੀ ਫਿਰ ਕੀ ਕਹਿੰਦਾ? ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਹੁਣ ਇਸੇ ਤਰੀਕੇ ਨਾਲ ਹੀ ਜੇ ਕੋਈ ਸਬਜ਼ੀ ਵਾਲਾ ਅਤੇ ਗਾਹਕ ਹੈ, ਉਹਨਾਂ ਦੇ ਵਿੱਚ ਜਿਹੜੀ ਵਾਰਤਾਲਾਪ ਹੈ ਜਾਂ ਜਿਹੜਾ ਸੰਵਾਦ ਉਹ ਕਿਵੇਂ ਦਾ ਹੋਏਗਾ? ਗਾਹਕ ਪੁੱਛਦਾ, ਇਹ ਮਟਰ ਕਿਵੇਂ ਲਾਏ ਨੇ ਭਾਈ? ਅਤੇ ਸਬਜ਼ੀ ਵਾਲਾ ਕਹਿੰਦਾ, ਲੈ ਲਓ ਬਾਬੂ ਜੀ, ਬਹੁਤ ਅੱਛੇ ਨੇ। ਤੁਸੀਂ ਪੰਜਾਬੀ ਦੇ ਵਿੱਚ ਲਿਖਣਾ, ਲੈ ਲਓ ਬਾਬੂ, ਬਹੁਤ ਵਧੀਆ ਨੇ, ਇੱਕਦਮ ਤਾਜ਼ਾ ਤਾਜ਼ਾ। ਅਤੇ ਗਾਹਕ ਕਹਿੰਦਾ ਵੀ ਭਾਅ ਤਾਂ ਦੱਸੋ, ਰੇਟ ਦੱਸੋ, ਕੀ ਭਾਅ ਲਾਏ ਨੇ? ਸਬਜ਼ੀ ਵਾਲਾ ਕਹਿੰਦਾ, ਵੀ ਮੈਂ ਵੇਚ ਤਾਂ ਪੰਦਰਾਂ ਰੁਪਏ ਕਿੱਲੋ ਰਿਹਾ, ਪਰ ਤੁਹਾਨੂੰ ਮੈਂ ਬਾਰਾਂ ਰੁਪਏ ਕਿੱਲੋ ਲਾ ਦਿੰਦਾ। ਗਾਹਕ ਕਹਿੰਦਾ ਵੀ ਬਹੁਤ ਮਹਿੰਗੇ ਨੇ ਭਾਈ। ਸਬਜ਼ੀ ਵਾਲਾ ਫੇਰ ਕਹਿੰਦਾ ਵੀ ਕੀ ਦੱਸੀਏ, ਮੰਡੀ 'ਚ ਜਿਹੜੀ ਸਬਜ਼ੀ ਜਦੋਂ ਅਸੀਂ ਲੈ ਕੇ ਆਉਂਦੇ ਹਾਂ ਤਾਂ ਇੰਨੀ ਮਹਿੰਗੀ ਵਿਕ ਰਹੀ ਹੈ ਕਿ ਉਹਦੇ ਜਿਹੜੇ ਭਾਅ ਨੇ, ਰੇਟ ਨੇ, ਅਸਮਾਨ ਨੂੰ ਛੂਹ ਰਹੇ ਨੇ। ਗਾਹਕ ਕਹਿੰਦਾ, ਫਿਰ ਵੀ ਵੀ ਕੁਛ ਤਾਂ ਘੱਟ ਕਰੋ। ਸਬਜ਼ੀ ਵਾਲਾ ਕਹਿੰਦਾ, ਤੁਸੀਂ ਇੱਕ ਰੁਪਇਆ ਘੱਟ ਦੇ ਦਿਓ, ਦੱਸੋ ਕਿੰਨੇ ਤੋਲ ਦਿਆਂ? ਗਾਹਕ ਕਹਿੰਦਾ, ਇੱਕ ਕਿਲੋ ਮਟਰ ਦੇ ਦਿਓ ਅਤੇ ਇੱਕ ਕਿਲੋ ਆਲੂ ਵੀ ਦੇ ਦਿਓ। ਸਬਜ਼ੀ ਵਾਲਾ ਫਿਰ ਕਹਿੰਦਾ, ਟਮਾਟਰ ਵੀ ਲੈ ਜਾਓ ਸਾਹਿਬ, ਬਹੁਤ ਸਸਤੇ ਨੇ। ਗਾਹਕ ਕਹਿੰਦਾ, ਉਹ ਕਿਵੇਂ? ਸਬਜ਼ੀ ਵਾਲਾ ਕਹਿੰਦਾ, ਪੰਜ ਰੁਪਏ ਕਿੱਲੋ ਦੇ ਰਹਾ ਹੂੰ, ਵੀ ਪੰਜ ਰੁਪਏ ਦੇ ਕਿੱਲੋ ਦੇ ਰਿਹਾ ਮਾਲ, ਇਹ ਕਹਿ ਲਓ ਵੀ ਤੁਸੀਂ ਕਿ ਲੁਟਾ ਰਿਹਾ ਤੁਹਾਨੂੰ। ਗਾਹਕ ਕਹਿੰਦਾ, ਅੱਛਾ ਚੱਲ ਅੱਧਾ ਕਿੱਲੋ ਟਮਾਟਰ ਵੀ ਦੇ ਦੇ ਅਤੇ ਦੋ ਨਿੰਬੂ ਵੀ ਪਾ ਦੇ। ਫਿਰ ਸਬਜ਼ੀ ਵਾਲਾ ਕਹਿੰਦਾ, ਆਹ ਲਓ ਜੀ, ਧਨੀਆ ਅਤੇ ਹਰੀ ਮਿਰਚ ਵੀ ਪਾਤੀ। ਗਾਹਕ ਕਹਿੰਦਾ, ਕਿੰਨੇ ਪੈਸੇ ਹੋਏ? ਅਤੇ ਸਬਜ਼ੀ ਵਾਲਾ ਫਿਰ ਕੀ ਕਹਿੰਦਾ, ਇੱਕੀ ਰੁਪਏ। ਅਤੇ ਗਾਹਕ ਉਹਨੂੰ ਪੈਸੇ ਦੇ ਦਿੰਦਾ, ਕਹਿੰਦਾ ਆਹ ਲਓ ਭਾਈ, ਅਤੇ ਉਹ ਆਪਣੀ ਜਿਹੜੀ ਸਬਜ਼ੀ ਉਹ ਫੜ ਕੇ ਚੱਲ ਪੈਂਦਾ। ਹੁਣ ਇਸੇ ਤਰੀਕੇ ਨਾਲ ਤੁਸੀਂ ਇਹ ਜਿਹੜੇ ਮੀਨਸ ਕਿ ਵੱਧ ਤੋਂ ਵੱਧ ਜਿਹੜੇ ਦੋ ਵਿਅਕਤੀ ਨੇ ਹੋਣੇ ਜ਼ਰੂਰੀ ਨੇ, ਜਿਨ੍ਹਾਂ ਵਿੱਚ ਜਿਹੜਾ ਸੰਵਾਦ ਹੈ, ਵਾਰਤਾਲਾਪ ਹੈ, ਗੱਲਬਾਤ ਹੈ, ਉਹ ਹੋਣੀ ਜ਼ਰੂਰੀ ਹੈ। ਅਤੇ ਇੱਕ ਉਦਾਹਰਨ ਮੈਂ ਹੋਰ ਵੀ ਤੁਹਾਨੂੰ ਦੇ ਦਿੰਦੀ ਹਾਂ। ਦੋ ਜਿਹੜੇ ਦੋਸਤ ਨੇ ਉਹ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਨੇ ਆਪਦੇ ਜੀਵਨ ਦਾ ਜਿਹੜਾ ਉਦੇਸ਼ ਹੈ ਉਹਦੇ ਨਾਲ ਸੰਬੰਧਿਤ। ਅਨਿਲ ਕਹਿੰਦਾ, ਤੂੰ ਦਸਵੀਂ ਤੋਂ ਬਾਅਦ ਕਿਹੜੇ ਵਿਸ਼ੇ ਲੈਣ ਬਾਰੇ ਸੋਚ ਰਿਹਾ? ਅਦਿੱਤਿਆ ਕਹਿੰਦਾ, ਮੈਂ ਵਿਗਿਆਨ ਦੇ ਜਿਹੜੇ ਵਿਸ਼ੇ ਨੇ ਉਹ ਪੜ੍ਹਨੇ ਆ। ਅਨਿਲ ਕਹਿੰਦਾ, ਕਿਉਂ? ਅਦਿੱਤਿਆ ਕਹਿੰਦਾ, ਕਿਉਂਕਿ ਮੈਂ ਵੱਡੇ ਹੋ ਕੇ ਡਾਕਟਰ ਬਣਨਾ ਚਾਹੁੰਦਾ। ਅਤੇ ਤੁਹਾਡੇ ਜੀਵਨ ਦਾ ਕੀ ਉਦੇਸ਼ ਹੈ? ਅਨਿਲ ਕਹਿੰਦਾ, ਮੈਂ ਇੱਕ ਅਧਿਆਪਕ ਬਣਨਾ ਚਾਹੁੰਦਾ। ਅਦਿੱਤਿਆ ਕਹਿੰਦਾ, ਇੱਕ ਡਾਕਟਰ ਸਭ ਦੀ ਸੇਵਾ ਕਰਦਾ, ਲੋਕਾਂ ਦੇ ਜਿਹੜੇ ਦੁੱਖ ਦਰਦ ਨੇ ਉਹ ਦੂਰ ਕਰਦਾ। ਮੈਂ ਵੀ ਵੱਡੇ ਹੋ ਕੇ ਬਿਮਾਰ ਲੋਕਾਂ ਦੀ ਜਿਹੜੀ ਸਹਾਇਤਾ ਉਹ ਕਰਨੀ ਚਾਹੁੰਦਾ। ਅਨਿਲ ਕਹਿੰਦਾ, ਮੈਂ ਵਿਦਿਆਰਥੀਆਂ ਨੂੰ ਗਿਆਨ ਪ੍ਰਦਾਨ ਕਰਕੇ ਉਹਨਾਂ ਦੇ ਜੀਵਨ ਨੂੰ ਉਜਵਲ ਬਣਾਉਣਾ ਚਾਹੁੰਦਾ, ਉਹਨਾਂ ਦਾ ਭਵਿੱਖ ਰੌਸ਼ਨ ਕਰਨਾ ਚਾਹੁੰਦਾ, ਅਤੇ ਮੇਰੇ ਵਿਚਾਰ 'ਚ ਇਹ ਸਭ ਤੋਂ ਵਧੀਆ ਸੇਵਾ ਹੈ ਅਧਿਆਪਕ ਵਾਲੀ। ਅਤੇ ਇਸ ਤਰੀਕੇ ਨਾਲ ਹੀ ਤੁਸੀਂ ਜਿਹੜੇ ਹੋਰ ਦੋ ਵਿਅਕਤੀਆਂ ਦੇ ਵਿਚਕਾਰ ਗੱਲਬਾਤ ਹੈ ਉਹਨੂੰ ਲੈ ਕੇ ਜਿਹੜਾ ਸੰਵਾਦ ਲੇਖਣ ਹੈ ਉਹ ਕਰ ਸਕਦੇ ਹੋ।
ਤੇ ਮੈਂ ਉਮੀਦ ਕਰਦੀ ਹਾਂ ਇਹ ਵੀਡੀਓ ਤੁਹਾਨੂੰ ਪਸੰਦ ਆਏਗੀ, ਕਿਉਂਕਿ ਤੁਹਾਡੇ ਟੌਪਿਕ ਦੇ ਅਕੋਰਡਿੰਗ ਜਿੰਨਾ ਮੇਰੇ ਕੋਲੋਂ ਬੱਚੇ ਪੋਸੀਬਲ ਹੋਇਆ, ਮੈਂ ਕਿਤੋਂ ਪਹਿਲਾਂ ਫਾਈਂਡ ਆਊਟ ਕੀਤਾ ਕਿ ਕੀ ਹੁੰਦਾ, ਕਿਉਂਕਿ ਕਿਸੇ ਵੀ ਬੁੱਕ ਦੇ ਵਿੱਚ ਨਹੀਂ ਸੀ ਤੇ ਬਟ ਮੈਂ ਤੁਹਾਡੀ ਹੈਲਪ ਕਰਨਾ ਚਾਹੁੰਦੀ ਸੀ। ਤੇ ਸ਼ਾਰਟ ਨੋਟ ਵੀ ਆਉਂਦਾ, ਅਗਰ ਲੌਂਗ ਨੋਟ ਵੀ ਆਉਂਦਾ, ਤਾਂ ਤੁਸੀਂ ਵਧੀਆ ਤਰੀਕੇ ਨਾਲ ਇਸ ਵੀਡੀਓ ਦੇ ਵਿੱਚੋਂ ਕਰ ਸਕਦੇ ਹੋ। ਜੇਕਰ ਤੁਹਾਡਾ ਤੁਹਾਨੂੰ ਲੱਗ ਰਿਹਾ ਵੀ ਛੋਟਾ ਹੋ ਰਿਹਾ, ਤਾਂ ਜਿਹੜੇ ਡਾਇਲੋਗ ਨੇ, ਮੀਨਜ਼ ਸੰਵਾਦ ਨੇ, ਉਹਨਾਂ ਨੂੰ ਹੋਰ ਵਧਾ ਦਿਓ ਤੁਸੀਂ। ਜੇ ਮੈਂ ਤੁਹਾਨੂੰ ਸਿਰਫ ਤਿੰਨ ਐਗਜ਼ਾਮਪਲ ਦਿੱਤੀਆਂ ਨੇ, ਤਾਂ ਤੁਸੀਂ ਦੇਖੋ ਰਾਜੇ, ਇੱਕ ਸੰਵਾਦ ਕਿਵੇਂ ਲਿਖਣਾ ਤੁਸੀਂ ਇੱਕ ਲਾਈਨ ਦੇ ਵਿੱਚ। ਪਹਿਲਾਂ ਉਹ ਪਰਸਨ ਦਾ ਨਾਂ ਲਿਖ ਦੋਗੇ, ਫਿਰ ਉਹਦਾ ਡਾਇਲੋਗ ਲਿਖ ਦੋਗੇ, ਫਿਰ ਦੇਖੋ ਦੂਸਰਾ ਪਰਸਨ, ਉਹਦਾ ਡਾਇਲੋਗ, ਫਿਰ ਪਹਿਲੇ ਪਰਸਨ ਦਾ ਡਾਇਲੋਗ। ਐਵੇਂ ਤੁਹਾਡਾ ਜਿਹੜੀ ਸ਼ੀਟ ਆ ਉਹ ਕਾਫੀ ਕੰਪਲੀਟ ਹੋ ਜਾਏਗੀ ਤੇ ਤੁਹਾਡਾ ਜਿਹੜਾ ਕੁਐਸਚਨ ਦਾ ਆਨਸਰ ਹੈ ਉਹ ਲੰਬਾ ਵੀ ਹੋ ਜਾਏਗਾ। ਫਿਰ ਵੀ ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਮੇਰੀ ਹੈਲਪ ਦੀ ਹੋਰ ਜ਼ਰੂਰਤ ਹੋਈ ਤਾਂ ਜ਼ਰੂਰ ਦੱਸਿਓ। Thanks for watching.